ਚਲੋ ਅੱਜ ਕਿਹਨਾਂ ਦੀ ਮਾਦੁਰ ਗੋਸ਼ਾ ਵੇਹੇ ਇੱਧਰਲੇ ਪਾਸੇ ਹੋ ਜਾ ਯਾਰ ਆ ਸਿੱਧਾ ਕਰੋ ਭਾਈ ਦੱਬੇ ਦੇ ਨੂੰ ਨਾ ਵੱਲਾ ਦੋ ਤੂੰ ਇੱਧਰ ਹੋ ਜਾ ਯਾਰ ਉਂਗਰਦਾਨ ਕਰਵਾ ਨਾ ਕਰੀਂ ਉਹ ਚ ਰੱਖ ਵਿੱਚ ਆਈ ਆਇਆ ਮਬਾਕ ਨਹੀਂ ਨਾ ਕੋਈ ਨਹੀਂ ਸੌਣਦਾ ਸਾਫ ਆਪਸ ਚਲੋ ਲਓ ਜੀ ਤੋਰੋ ਲਓ ਜੀ ਲਓ ਤੋਰ ਕੇ ਆਉਂਦੇ ਹੋ ਆਮਡਾ ਨਮਰਾਨਾਂ ਨਾਲ ਪੰਜਾਬ ਦੇ ਪੁਸ਼ਤ ਮਲਾਜਮਾਂ ਮਿਲ ਕੇ ਕੁਝ ਡੀਸੀ ਆਫਿਸ ਦੇ ਮਲਾਜਮ ਮਿਲ ਕੇ ਲੋਕਾਂ ਤੋਂ ਸਿੱਧੇ ਹੀ ਪੈਸੇ ਲੈ ਕੇ ਸਿੱਧੇ ਦੋ ਨੰਬਰ ਚਲੇ ਸੰਸ ਬਣਾ ਰਹੇ ਸੀ ਜਿਹੜਾ ਕਿ ਰਿਪੋਰਟ ਤੇ ਕਿਸੇ ਵੀ ਨਹੀਂ ਸੀਗੇ ਉਹਨਾਂ ਚੋਂ ਜਿਹੜੇ ਪਛਾਤਾ ਦੇ ਕੇ ਇਨਵੈਸਟੀਗੇਸ਼ਨ ਕੀਤੀ ਤੇ ਤਿੰਨ ਅਰੈਸਟ ਹਜੇ ਤੱਕ ਅਸੀਂ ਕਰ ਚੁੱਕੇ ਆ ਜਿਹਦੇ ਚੋ ਇੱਕ ਗੁਰਮੀਤ ਹੈਗਾ ਅ ਸ਼ੈਲੋਕੇ ਪਿੰਡ ਦਾ ਇਹ ਦੋਸ ਜਿਹੜੇ ਆ ਜਿਹੜੇ ਪੋਟੈਂਸ਼ਲ ਜਿਹੜੇ ਕਸਟਮਰ ਹੁੰਦੇ ਸੀਗੇ ਉਹਨਾਂ ਨੂੰ ਕਹਿੰਦਾ ਸੀ ਮੈਂ ਤੁਹਾਡਾ ਲਾਇਸੈਂਸ ਬਰਬਾਦ ਕਰੂਗਾ ਇਹ ਫੋਜੀ ਸਾਫਟਾ ਫੋਜੀ ਹੈਗਾ ਇਹਦੇ ਤੋਂ ਪਹਿਲੇ ਫੋਜੀਆ ਨੇ ਲਾਇਸੈਂਸ ਉਹਦਰਾ ਅਪਣਾਈ ਸੀ ਇਹਨੇ ਜਿਹੜੇ ਆ ਦਾਖ ਲੈ ਲੈਂਦੇ ਸੀਗਾ ਦਾਖ ਲੈਣ ਤੋਂ ਬਾਅਦ ਅੱਗੇ ਮੁੰਡਾ ਜਿਹੜਾ ਇੱਥੇ ਲੱਗਿਆ ਹੁੰਦਾ ਸੀਗਾ ਮਨੀ ਪਵਨਦੀਪ ਸਰ ਪਵਨਦੀਪ ਕੋਲ ਕਰਕੇ ਉਹਦੇ ਨਾਲ ਕੰਟੈਕਟ ਕਰਦਾ ਸੀਗਾ ਪਵਨਦੀਪ ਅੱਗੋਂ ਲੈ ਕੇ ਸੰਸ਼ੀਰ ਨਾਲ ਕੰਟੈਕਟ ਕਰਦਾ ਸੀ ਸੰਸ਼ੀਰ ਜਿਹੜਾ ਹੈਗਾ ਉਹ ਸਟicker ਵਗੈਰਾ ਅੰਦਰ ਉਹ ਕੱਢਦਾ ਸੀਗਾ ਸੰਸ਼ੀਰ ਜਿਹੜਾ ਸੀਗਾ ਜਿਹੜਾ ਸੂਰਜ ਜੀ ਦਾ ਡਿਸਟ੍ਰਿਕਟ ਮੈਨੇਜਰ ਹੈਗਾ ਡੀਐਮ ਇਹ ਉਹ ਪਹਿਲੇ ਐਡੀਐਮ ਸੀ ਇੱਥੇ ਕਿਸੇ ਸ਼ਿਕਾਇਤ ਕਰਕੇ ਜਦੋਂ ਡੀਐਮ ਬਦਲਿਆ ਸੀਗਾ ਤਾਂ ਇਹਦੀ ਟ੍ਰਾਂਸਫਰ ਉੱਥੇ ਕਰਤੀ ਸੀ ਐਸ ਡੀਐਮ ਇਹਨੂੰ ਪ੍ਰਮੋਟ ਕਰਦਾ ਸੀ ਔਰ ਇਹ ਸਾਰੇ 1.5 ਤੋਂ 2 ਲੱਖ ਰੁਪਏ ਦੇ ਵਿੱਚ ਚਾਰਜ ਕਰਦੇ ਸੀ ਜਿਹਦੇ ਚੋਂ 1 ਲੱਖ ਰੁਪਿਆ ਟੀਐਲ ਲੈਂਦਾ ਸੀ ਔਰ ਬਾਕੀ ਜਿਹੜੇ ਪੈਸੇ ਬਚਦੇ ਸੀ 50000 60000 7000 ਉਹ ਸਾਰੇ 34 ਜਿਹੜੀ ਸੀਗੇ ਉਹ ਸਟicker ਕੱਟਣ ਵਾਲਾ ਹੋ ਗਿਆ ਕੋਸਟਮਰ ਲਿਆਉਣ ਵਾਲਾ ਹੋ ਗਿਆ ਇਹ ਸਾਰੇ ਬੰਦੇ ਸੀ ਔਰ ਇਹਨਾਂ ਦੀ ਹਜੇ ਤੱਕ ਜਿਹੜੇ ਫੋਨ ਤੋਂ ਵੈਸੇ ਡੀਸੀ ਚਾਹ ਨੂੰ ਅਸੀਂ ਰਿਕੁਐਸਟ ਕੀਤੀ ਹੈ ਉਹਨਾਂ ਦਾ ਜਿਹੜਾ ਕੰਪਿਊਟਰ ਵਗੈਰਾ ਉਹ ਅਸੀਂ ਸੀਸ ਕਰ ਰਹੇ ਹਾਂ ਤੇ ਹਜੇ ਤੱਕ 2 ਤੋਂ 250 ਸੰਸ ਜਿਹੜਾ ਹੈਗਾ ਇਹਨਾਂ ਦੇ ਮੋਬਾਈਲਾਂ ਤੋਂ ਜਿਹੜੇ ਅਸੀਂ ਕੀਤਾ ਹੈ ਨਾ ਦਾ ਫੋਰੈਂਸਿਕ ਉਹਦੇ ਤੋਂ ਡਾਕਟਰ ਸਟੇ ਬਾਕੀ ਡੀਟੇਲਡ ਇਨਵੈਸਟੀਗੇਸ਼ਨ ਉਹਦੇ ਚੱਲ ਰਹੀ ਹੈ ਨਾਲ ਵੀ ਫਰਦਰ ਜਿਵੇਂ ਵੀ ਆਏਗਾ ਉਹ ਤਾਂ ਬਣੇਗਾ ਸਰ ਅਸਲਾ ਸ਼ਾਹਰ ਗਾਨਾ ਉਸੋਲੇ ਵੀ ਚ ਆਈ ਕੋਈ ਸਾਹਮਣੇ ਹਾਂ ਹਜੇ ਤੱਕ ਰੋਲ ਨਹੀਂ ਬਟ ਸਰਟਨਲੀ ਕੋਈ ਇਹਨਾਂ ਨੂੰ ਕਸਟਮਰ ਦੇ ਇੰਚ ਜਿਸ ਦਾ ਵੀ ਰੋਲ ਆਏਗਾ ਉਹ ਜ਼ਰੂਰ ਉਹਨਾਂ ਨੂੰ ਐਕਸ਼ਨ ਲਏਗਾ ਸਰ ਕਿੰਨੇ ਬੰਦੇ ਆਏ ਕਿਵੇਂ ਕਰਦੇ ਪੁਲਿਸ ਇਨਕੁਆਰੀ ਜਾਂ ਡਾਕ ਟੈਸਟ ਜਿਵੇਂ ਕਰਦੇ ਜੀ ਮੈਂ ਤੁਹਾਨੂੰ ਦੱਸਿਆ ਜੀ ਹੁੰਦਾ ਹੀ ਕੁਛ ਨਹੀਂ ਸੀ ਸਾਰਾ ਕੁਝ ਜਦੋਂ ਲਾਇਸੈਂਸੀ ਸਾਰਾ ਫੇਕ ਬਣਾ ਕੇ ਦੇਣਾ ਜਾਲੀ ਲਾਇਸੈਂਸ ਬਣਾ ਕੇ ਦੇਣਾ ਉਹਨਾਂ ਨੂੰ ਇਹ ਕਹਿ ਦੇਣਾ ਵੀ ਤੁਸੀਂ ਬਸ ਪੈਸੇ ਦੇ ਦਿਓ ਲਾਇਸੈਂਸ ਤੁਹਾਨੂੰ ਘਰੇ ਮਿਲ ਜੂਗਾ ਉਹ ਜਿਹੜਾ ਉਹਦੇ ਵਿੱਚ ਇੱਕ ਮੁੱਦਾ ਇਹਦੇ ਵਿੱਚ ਹੋਰ ਹੈ ਜੀ ਰਾਗਵ ਫਟੂਰ ਕਰਕੇ ਉਹ ਵੀ ਡੀਸੀ ਆਫਿਸ ਦੇ ਆ ਉਹ ਇਹਨਾਂ ਨੂੰ ਬਣਾ ਕੇ ਸਟicker ਬਣਾ ਕੇ ਭੇਜ ਦਿੰਦਾ ਸੀਗਾ ਉਹ ਸਟicker ਨੂੰ ਕੀ ਮੈਨਿਪੂਲੇਟ ਕਰਦੇ ਸੀ ਕਿਵੇਂ ਕਰਦੇ ਸੀ ਯੂਆਈਡੀ ਨੰਬਰ ਦੇ ਵਿੱਚ ਜਿਵੇਂ 16 ਡਿਜੀਟ ਦਾ ਕੋਈ ਯੂਆਈਡੀ ਨੰਬਰ ਹੈ ਉਹਦੇ ਵਿੱਚ ਦੋ ਅਲਫਾ ਕਰੋਂ ਦੇ ਵਿੱਚ ਅਨੂਮੈਰਿਕ ਬਦਲਦੇ ਨੇ ਬਦਲ ਕੇ ਤਾਂ ਉਹ ਨਵਾਂ ਇੱਕ ਆਪਣੇ ਲਈ UIT ਨੰਬਰ ਕ੍ਰੀਏਟ ਕਰ ਲੈਣਾ ਤੇ ਬੜਾ ਵੱਡਾ ਇਹ ਸਕੈਂਡਲ ਹੈ ਜਿਹੜਾ ਇੱਥੇ ਪਹਿਲੇ ਵੀ ਅਸਲਾਦ ਸੰਸਾਂ ਨੂੰ ਲੈ ਕੇ ਰੌਲਾ ਪਾਉਂਦੇ ਰਹੇ ਬਟ ਇਹ ਤਾਂ ਐਤਕੀ ਜਿਹੜੀ ਪ੍ਰਾਈਵੇਟ ਕੰਪਨੀ ਨੂੰ ਟਿਕਾ ਇਹਨਾਂ ਦੇ ਸਾਰੇ ਬੰਦੇ ਤੇ ਡੀਸੀ ਅਫਸਰ ਇਹ ਨਿੱਡ ਕੇ ਇਹ ਸਾਰਾ ਰੈਕਟ ਚਲਾ ਰਹੇ ਸਨ ਸਰ ਕਿੰਨੇ ਕ ਬਣਾ ਚੁੱਕੇ ਹੁਣ ਤੱਕ ਜਾਂਦੀ ਹੈ ਹੈ ਜੀ ਕਿੰਨੇ ਕ ਬਣਾ ਬਣਾ ਚੁੱਕੇ ਜਾਂਦੀ ਲਿਸਨਸ ਤੇ ਅਜੇ ਤੱਕ ਤਾਂ ਦੇਖੋ ਦੋ ਤੋ ਤੱਕ ਹਜੇ ਇਹਨਾਂ ਕੰਪਿਊਟਰਸ ਵਗੈਰਾ ਤੋਂ ਸੀ ਕੱਢਾਂਗੇ 80 ਇੰਚ ਵਗੈਰਾ ਜਿਹੜੀ ਹੋਏ ਇੱਕ ਮਿਲੇਗੀ ਬਟ ਜਿਹੜੇ ਹਜੇ ਇਹਨਾਂ ਦੇ ਫੋਨਸ ਵਗੈਰਾ ਅਸੀਂ ਫਰਾਂਸਿਜ਼ ਕੀਤੇ ਆ ਉਹਨਾਂ ਤੋਂ 2 ਤੋਂ 250 ਦੇ ਵਿੱਚ ਸਾਨੂੰ ਜਿਹੜੇ ਆ ਨਾਮ ਔਰ ਲਾਇਸੈਂਸਸ ਵਗੈਰਾ ਦੇ ਰਾਂ ਫਰਾਂਸਿਜ਼ ਮਿਲੇ ਪਾਤਨੀ ਸੀ ਕਲੀਅਰ ਕਰ ਤਾਂ ਸਰ ਇਹ ਜਿਹੜੇ ਲਾਇਸੈਂਸ ਜਾਰੀ ਹੋਏ ਇਹਨਾਂ ਨੇ ਗਾਂ ਵੈਪਨ ਵਗੈਰਾ ਵੀ ਇਹਨਾਂ ਨੇ ਬਾਏ ਕਰ ਲਿਓਣਗੇ ਕਿ ਨਹੀਂ ਬਿਲਕੁਲ ਜੀ ਇਹ ਜਿਹਨੇ ਲਾਇਸੈਂਸ ਬਣਾਣਾ ਪੈਸੇ ਖਰਚਣੇ ਉਹਨੇ ਵੈਪਨ ਤਾਂ ਬਾਏ ਕਰਨਾ ਹੀ ਆ ਔਰ ਕਿਤੇ ਨਾ ਕਿਤੇ ਗਨ ਹਾਊਸਾਂ ਵਾਲਿਆਂ ਦਾ ਵੀ ਰੂਲ ਹੋਏਗਾ ਔਰ ਮੈਂ ਤਾਂ ਇਹੀ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਕੋਈ ਲੋਕਾਂ ਨੇ ਇਹਨਾਂ ਦੇ ਕੰਟੈਕਟ 'ਚ ਸੀਗੇ ਔਰ ਲਾਇਸੈਂਸ ਬਣਾਏ ਆ ਅਨਜਾਨਪੁਣੇ 'ਚ ਉਹਨਾਂ ਨੇ ਬਣਾਵਾ ਲੇ ਮੇਬੀ ਵੀ ਉਹਨਾਂ ਨੂੰ ਨਹੀਂ ਪਤਾ ਕਿ ਇਹ ਫੇਕ ਹੈਗੇ ਆ ਉਹ ਅੱਗੇ ਆ ਕੇ ਆਪ ਦੇ ਆਪ ਹੀ ਜਿਹੜੇ ਲਾਇਸੈਂਸ ਆਪਣੇ ਆ ਉਹ ਸਰੈਂਡਰ ਕਰ ਦੇਣ ਔਰ ਜਾਂ ਵੈਰੀਫਾਈ ਕਰਵਾ ਲੈਣ ਡੀਸੀ ਆਫਿਸ ਤੋਂ ਕਿ ਇਹ ਲਾਇਸੈਂਸ ਐਗਜ਼ਿਸਟ ਕਰਦਾ ਹੈ ਕਿ ਨਹੀਂ ਕਰਦਾ ਨਹੀਂ ਜੇ ਅਸੀਂ ਜਦੋਂ ਇਹ ਵੈਰੀਫਾਈ ਕਰਕੇ ਅਸੀਂ ਫੜਾਂਗੇ ਫਿਰ ਪੂਰਾ ਉਹਨਾਂ ਤੇ ਐਕਸ਼ਨ ਹੋਏ ਸਰ ਕਿੰਨੇ ਟੋਟਲ ਬੰਦੇ ਪਾਏ ਗਏ ਇੱਚ ਇਦੇ ਚ ਹਜੇ ਤੱਕ ਤਾਂ ਸਾਟੇਪੁਰ ਸਾਹਮਣੇ 7 ਬੰਦੇ ਆਏ ਆ ਜੀ ਬਟ ਹੋਰ ਸਕਦਾ ਅੱਗੇ ਹੋਰ ਵੀ ਦੀ ਇਨਵੋਲਵਮੈਂਟ ਵੀ ਹੋ ਡੀਸੀ ਆਫਿਸ ਵਾਲੇ ਜਾਂ ਕੰਪਨੀ ਦੇ ਕੁਝ ਬੰਦੇ ਹੋਰ ਵੀ ਇਨਵੋਲਵਮੈਂਟ ਹੋਏਗੀ ਇਹਦੇ ਚ ਬਟ 7 ਬੰਦੇ ਅਸੀਂ ਪਿੰਪੁਆਇੰਟ ਕਰ ਲਏ ਜਿਨ੍ਹਾਂ ਚੋਂ 3 ਅਸੀ ਅਰੈਸਟ ਕਰ ਲਏ ਸਰ ਕਿੰਨੇ ਮਹੀਨਿਆਂ ਤੋਂ ਇਹ ਕਾਰੋਬਾਰ ਚੱਲ ਰਿਹਾ ਜੀ ਕੁਝ ਆਇਆ ਸਾਹਮਣੇ ਜੀ ਦੇਖੋ ਇਹਦੇ ਚ ਹਜੇ ਤੱਕ ਤਾਂ ਇਹ ਕੋਈ ਗੱਲ ਆ ਮੈਂ 15 ਕਸਟਮਰ ਦੱਤੇ ਜਿਵੇਂ ਗੁਰਮੀਤ ਕਹਿੰਦਾ ਇਹ ਹੋਰਾਂ ਨਾਲ ਵੀ ਕੰਮ ਕਰਦੇ ਸੀ ਜਿਵੇਂ ਜਿਵੇਂ ਸਾਡੀ ਇਨਵੈਸਟੀਗੇਸ਼ਨ ਚੱਲੇਗੀ ਅੱਗੇ ਪਤਾ ਲੱਗੇਗਾ ਕਿ ਇਹ ਸਾਲ ਤੋਂ ਚੱਲ ਰਿਹਾ ਸੀ ਜਾਂ 6 ਮਹੀਨੇ ਤੋਂ ਚੱਲ ਰਿਹਾ ਸੀ ਜਾਂ 8 ਮਹੀਨੇ ਤੋਂ ਚੱਲ ਰਿਹਾ ਸੀ ਮੇ ਵੀ ਕਿਤੇ ਨਾ ਕਿਤੇ ਇਹਨਾਂ ਦਾ ਜਿਹੜਾ ਮੇਨ ਜਿਹੜਾ ਸੂਰਜ ਜੀ ਕਿੰਦ ਪਿੰ ਹੈਗਾ ਉਹ ਡੀਐਨ ਉਹਦੇ ਆਂਤ ਹੀ ਪਤਾ ਲੱਗੇਗਾ ਕਿ ਹੋਰ ਕੌਣਨ ਵਰਲਡ ਹੈ ਜਿੰਨਾ ਕੋਈ ਇਹਨਾਂ ਨੂੰ ਪਤਾ ਇੱਥੇ ਹਰ ਜਗ੍ਹਾ ਕੱਟਆਫ ਸੀਗਾ ਇਹਨਾਂ ਦੇ ਮੁਤਾਬਕ ਤਾਂ ਇਹ ਤਿੰਨ ਜਣੇ ਅਸੀਂ ਜਿਹੜੇ ਯੂਨੀਵਰਸਿਟੀ ਚਲੇ ਰਹੇ ਹਾਂ